ਠੰਡ ਬਹੁਤ ਹੈ, ਮੈਂ ਬਿਸਤਰ ਤੇ ਹੀ ਪਿਆ। ਤੇ ਸੋਚਿਆ ਵੀ ਚਲੋ ਅੱਜ ਆਪਣੇ ਦੋਸਤਾਂ ਨਾਲ ਲਾਈਵ ਗੱਲਬਾਤ ਕਰੀਏ, ਤਾਂ ਜੋ ਆਪਣੇ ਦੋਸਤਾਂ ਨਾਲ ਜਿਨ੍ਹਾਂ ਨੂੰ YouTube, Facebook ਤੇ ਲਾਈਵ ਜਾਣ ਦਾ ਪਤਾ ਨਹੀਂ ਹੈ ਜਾਂ ਕੋਈ ਹੋਰ ਜਾਣਕਾਰੀ ਆ, ਆਪਣੀਆਂ ਕੁਝ ਗੱਲਾਂ ਸਾਂਝੀਆਂ ਕਰ ਸਕੀਏ, ਜੋ ਕੁਝ ਕੋਈ ਚਾਹੁੰਦਾ ਪੁੱਛ ਸਕਦਾ ਹੈ। ਇਸ ਕਰਕੇ ਜੇ ਤੁਹਾਨੂੰ ਵੀ ਕੋਈ ਸਵਾਲ ਕਰਨਾ ਹੈ ਤਾਂ ਤੁਸੀਂ ਮੇਰੇ ਨਾਲ ਸਵਾਲ ਜਵਾਬ ਕਰ ਸਕਦੇ ਹੋ। ਮੈਂ ਤੁਹਾਡੇ ਕਮੈਂਟ ਦਾ ਜਾਂ ਉੱਥੇ ਹਾਜ਼ਰ ਹੋਣ ਦਾ ਲਾਈਵ ਨਾਮ ਵੀ ਦੱਸਾਂਗਾ, ਨਾਮ ਬੋਲੂੰਗਾ, ਹੈਲੋ ਹੈਲੋ ਹਾਏ ਰਾਮ ਰਾਮ ਟਾਟਾ ਬਾਏ ਵੀ ਕਰੂੰਗਾ। ਤਾਂ ਦੋਸਤੋ ਚਲੋ ਬਈ ਅੱਜ ਦੀ ਵਾਰਤਾਲਾਪ ਸ਼ੁਰੂ ਕਰਦੇ ਹਾਂ। ਇਸ ਕਰਕੇ ਤੁਹਾਨੂੰ ਦਿਖਾ ਵੀ ਦਿੰਦਾ ਕਿ ਮੈਂ ਬੈੱਡ ਤੇ ਕਿਉਂ ਬੈਠਾ ਰਹਿੰਦਾ। ਇਹ ਦੇਖੋ ਜੀ, ਇਹ ਮੈਂ ਤੁਹਾਨੂੰ ਦਿਖਾਉਣ ਲੱਗਿਆ ਅੱਜ ਆਪਣਾ, ਇਹ ਮੈਨੂੰ ਲੱਭ ਨਹੀਂ ਰਿਹਾ ਇੱਥੇ। ਮੈਂ ਆਪਣਾ ਦਿਵਿਆਂਗ ਕਾਰਡ ਲੱਭ ਰਿਹਾ, ਉਹ ਮੈਨੂੰ ਇੱਥੇ ਦਿਖਾਈ ਨਹੀਂ ਦੇ ਰਿਹਾ ਹੁਣ ਇਸ ਵਕਤ, ਪਤਾ ਨਹੀਂ ਕਿੱਥੇ ਚਲਾ ਗਿਆ। ਮੈਨੂੰ ਲੱਭਣ 'ਚ ਮੁਸ਼ਕਿਲ ਹੁੰਦੀ ਹੈ। ਮੈਂ ਕਾਗਜ਼ ਪੱਤਰ ਰੱਖ ਕੇ ਭੁੱਲ ਜਾਂਦਾ ਹਾਂ, ਜਾਂ ਤੇ ਮੈਨੂੰ ਬ੍ਰੇਨ ਹੈਮਰੇਜ ਹੋ ਗਿਆ, ਮੈਂ ਭੁੱਲ ਜਾਂਦਾ ਮੈਂ ਆਪਣਾ ਸਮਾਨ ਕਿੱਥੇ ਰੱਖਿਆ, ਕਿਤੇ ਕਿੱਥੇ ਕਿੱਥੇ ਨਹੀਂ ਰੱਖਿਆ। ਇਸ ਕਰਕੇ ਮੇਰਾ ਦਿਮਾਗ ਹੈ ਨਹੀਂ ਇੰਨਾ ਕੰਮ ਕਰਦਾ। ਪਰ ਫਿਰ ਵੀ ਮੈਂ ਸੋਚਿਆ ਵੀ ਮੈਂ ਮੰਜੇ ਤੇ ਵਿਹਲਾ ਹੀ ਪਿਆ ਰਹਿੰਦਾ, ਜ਼ਿਆਦਾਤਰ ਮੈਂ ਬੈੱਡ ਤੇ ਹੀ ਰਹਿੰਦਾ। ਚਲੋ ਦੋਸਤਾਂ ਨਾਲ ਗੱਲਬਾਤ ਕਰੀਏ।
ਤੇ ਦੋਸਤਾਂ ਨੂੰ ਦੱਸੀਏ ਕਿ ਰੱਬ ਨੇ ਤਾਂ ਮੈਨੂੰ ਮੰਜੇ ਤੇ ਬਿਠਾਲ ਹੀ ਦਿੱਤਿਆ, ਮੰਜੇ ਤੇ ਬਿਠਾਲ ਹੀ ਦਿੱਤਿਆ। ਤੇ ਆਪਣੇ ਦੁੱਖ ਸੁੱਖ ਸਾਂਝੇ ਕਰੀਏ, ਪਰਿਵਾਰਿਕ ਵੀ ਦੁੱਖ ਸੁੱਖ ਸਾਂਝੇ ਕਰ ਲੈਂਦੇ ਆ ਨਾਲ ਨਾਲ। ਹੁਣ ਇਹੀ ਮੇਰੀ ਸਮਝ ਨਹੀਂ ਆ ਰਿਹਾ ਕਿ ਮੇਰਾ ਕਾਰਡ ਕਿੱਥੇ ਚਲਾ ਗਿਆ। ਦੋਸਤੋ, ਮੈਂ ਅਪਾਹਿਜ ਹਾਂ। ਮੇਰਾ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਦੇਖਣਾ ਤੇ ਦਰਸ਼ਕਾਂ ਤੱਕ ਵੀ ਪਹੁੰਚਾਉਣਾ ਕਿ ਇੱਕ 40% ਲਾਈਵ ਹੈਂਡੀਕੈਪਟ ਹੋਣ ਦੇ ਬਾਵਜੂਦ ਵੀ ਬੰਦਾ, ਬ੍ਰੇਨ ਹੈਮਰੇਜ ਦਾ ਮਰੀਜ਼ ਹੋਣ ਦੇ ਬਾਅਦ ਵੀ ਇੰਨੀ ਹਿੰਮਤ ਰੱਖਦਾ ਹੈ ਕਿ ਲਾਈਵ ਆ ਕੇ ਵੀ ਲੋਕਾਂ ਨਾਲ ਖੁਸ਼ੀ-ਖੁਸ਼ੀ ਆਪਣੇ ਦਿਲ ਦੀਆਂ ਗੱਲਾਂ ਕਰਨਾ ਚਾਹੁੰਦਾ ਹੈ। ਬੈੱਡ ਤੇ ਪਏ ਪਏ ਇੱਥੇ ਹਾਲਤ ਖਰਾਬ ਹੋ ਜਾਂਦੀ ਹੈ। ਤੇ ਦੇਖੋ, ਮੈਂ ਬੈੱਡ ਤੇ ਹੀ ਰਹਿੰਦਾ। ਸਰੀਰ ਦੇ ਵਿੱਚ ਨਾ ਬਹੁਤ ਕਮਜ਼ੋਰੀ ਆ ਗਈ ਮੇਰੇ ਵਿੱਚ। ਵੈਸੇ ਮੈਂ ਇੱਕ ਟਰੱਕ ਡਰਾਈਵਰ ਹਾਂ। ਮੈਂ 30-32 ਸਾਲ ਟਰੱਕ ਚਲਾਇਆ, ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ। ਮੈਂ ਸਾਰੀਆਂ ਸਟੇਟਾਂ ਗਾਹਤੀਆਂ, ਪਰ ਮੈਂ ਹੁਣ ਬ੍ਰੇਨ ਹੈਮਰੇਜ ਕਰਕੇ ਉਸ ਪਰਮਾਤਮਾ ਨੇ ਪਤਾ ਨਹੀਂ ਕੁਛ ਇਹੋ ਜਿਹਾ ਹੋ ਗਿਆ, ਮੇਰਾ ਦਿਮਾਗ ਕੰਮ ਨਹੀਂ ਕਰਦਾ ਹੈ। ਗੱਡੀ ਗੁੱਡੀ ਮੇਰੀ ਛੁੱਟ ਗਈ, ਸਾਰਾ ਛੁੱਟ ਗਿਆ, ਬੇਰੁਜ਼ਗਾਰ ਵੀ ਹੋ ਗਿਆ ਤੇ ਹੁਣ ਬੈੱਡ ਤੇ ਹੀ ਪਿਆ ਰਹਿੰਦਾ। ਲਿਓ, ਮੈਂ ਤੁਹਾਨੂੰ ਦਿਖਾ ਵੀ ਦਿੰਦਾ। ਆ ਦੇਖੋ, ਮੈਂ ਬੈੱਡ ਤੇ ਹੀ ਪਿਆ ਹੈ। ਆ ਦੇਖੋ, ਤੇ ਆਪਣੇ ਘਰ ਇੱਥੇ ਦੇਖੋ, ਮੈਂ ਇੱਥੇ ਆ ਦੇਖੋ <laughs> ਇੱਥੇ ਬੈਠਾ। ਆ ਸਾਡਾ ਕਿਚਨ ਹੈ ਤੇ ਇਹ ਸਾਡਾ ਪਰਮਾਤਮਾ ਦਾ ਪੂਜਾ ਘਰ ਹੈ, ਪੂਜਾ ਸਥਾਨ, ਜਿਸ ਵਿੱਚ ਮੈਂ ਅਤੇ ਸਿਮਰਨ ਵੀ ਕਰਦਾ ਹਾਂ ਅਤੇ ਥੋੜ੍ਹੀਆਂ ਬਹੁਤ ਵੀਡੀਓ ਵੀ ਮੈਂ ਪਾਉਂਦਾ ਰਹਿੰਦਾ ਹਾਂ। ਦੋਸਤੋ, ਜੇ ਤੁਹਾਨੂੰ ਮੇਰਾ ਇਹ ਲਾਈਵ ਵੀਡੀਓ ਚੰਗਾ ਲੱਗਿਆ, ਜੋ ਵੀ ਜਿਵੇਂ ਵੀ, ਤਾਂ ਥੋੜਾ ਲਾਈਕ ਸ਼ੇਅਰ ਜ਼ਰੂਰ ਕਰਿਓ। ਇੱਕ ਵਿਕਲਾਂਗ ਹੋਣ ਦੇ ਨਾਤੇ ਮੈਂ ਤੁਹਾਨੂੰ ਇਹ ਕਹਿੰਦਾ ਹਾਂ, ਬ੍ਰੇਨ ਹੈਮਰੇਜ ਮਰੀਜ਼ ਹੋਣ ਦੇ ਨਾਤੇ, ਕਿ ਇਹ ਮੇਰਾ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚ ਸਕੇ। ਅਤੇ ਅਗਲੀ ਵਾਰ ਜਦੋਂ ਵੀ ਮੈਂ ਲਾਈਵ ਆਵਾਂ, ਤਾਂ ਜੇ ਤੁਸੀਂ ਲਾਈਕ ਸ਼ੇਅਰ ਸਬਸਕ੍ਰਾਈਬਰ ਕੀਤਾ ਹੋਊਗਾ, ਤਾਂ ਸਭ ਤੋਂ ਪਹਿਲੇ आपके पास हमारी वीडियो जाएगी। मैं जो भी वीडियो मैं क्योंकि मैं और लाइव के अलावा और भी वीडियो बनाता रहता हूँ, शॉर्ट वीडियो भी बनाता हूँ, लॉन्ग वीडियो भी बनाता हूँ, उसका पता भी आपको चलता रहेगा। तो ठीक है दोस्तों, आज के लिए इतना ही। बाकी कल फिर इस टाइम आएंगे, हाजिर होंगे। अगर आपको पसंद आए तो वही जो मैंने बोला कि विकलांग आदमी के लिए, 40% विकलांग आदमी के लिए लाइक शेयर जरूर करें और सब्सक्राइब भी करें। अब मेरा दिमाग इतना काम नहीं करता कि क्या बोलना क्या नहीं बोलना, फिर भी मैं आप लोगों के साथ बात करने के लिए आया हूँ, खुशी खुशी आया हूँ, क्योंकि मेरा यहाँ बेड पे पड़े पड़े मेरा टाइम पास होता नहीं, तो मैंने सोचा चलो लाइव चलते हैं और कुछ टाइम भी पास हो जाएगा और दोस्तों से भी बातचीत हो जाएगी जी। तो डन, ये करना ना भूलें, बार बार बोल रहा हूँ। ओके, धन्यवाद। धन्यवाद तो नहीं, अभी चलने दो भाई, करना भी क्या है, यहाँ बैठे बैठे टाइम पास नहीं होगा, चलने दो, कोई आएगा जुड़ेगा तो उसका धन्यवाद भी करेंगे।
धन्यवाद दोस्तों, कल फिर इसी समय मिलेंगे।